ਰਾਂਝਾ ਰਾਂਝਾ ਕਰਦੀ ਨੀ ਮੈਂ, ਅੱਜ ਆਪੇ ਰਾਂਝਾ ਹੋਈ। ਰਾਂਝਾ ਮੈਂ ਵਿੱਚ, ਮੈਂ ਰਾਂਝੇ ਵਿੱਚ, ਹੋਰ ਖਿਆਲ ਨਾ ਕੋਈ। ਸੱਦੋ ਨੀ ਮੈਨੂੰ ਧੀ ਦੋ ਹੋ ਜਾ ਤੇ ਮੈਨੂੰ ਹੀਰ ਨਾ ਆਖੋ ਕੋਈ। ਰਾਂਝੇ ਮੱਝੀਆਂ ਚਰਾਈਆਂ, ਰਾਂਝੇ ਮੱਝੀਆਂ ਚਰਾਈਆਂ, ਡੋਲੀ ਲੈ ਗਏ ਨੇ ਖੇੜੇ ਵੇ, ਲੱਗ ਗਏ ਨੈਣ ਅਵੇੜੇ, ਲੱਗ ਗਏ ਨੈਣ ਅਵੇੜੇ ਵੇ, ਡੋਲੀ ਲੈ ਗਏ ਨੇ ਖੇੜੇ।
ਪੰਜਾਬ ਦੇ ਮਹਾਨਗਰ ਸ਼ਹਿਰ ਲੁਧਿਆਣਾ ਦੇ ਸ਼ਿਮਲਾਪੁਰੀ ਦੇ ਵਸਨੀਕ ਨੇ ਮਠਾੜੂ ਚੌਂਕ ਦੇ ਨੇੜੇ ਇੱਕ ਫੂਡ ਹੱਟ ਲਗਾ ਕੇ ਉਹਨਾਂ ਸਾਰੇ ਲੋਕਾਂ ਲਈ ਮਿਸਾਲ ਕਾਇਮ ਕਰ ਦਿੱਤੀ ਹੈ ਜਿਹੜੇ ਆਪਣਾ ਦੇਸ਼ ਛੱਡ ਬਾਹਰ ਵੱਲ ਨੂੰ ਤੁਰ ਰਹੇ ਹਨ ਜਾਂ ਕਿ ਗਲਤ ਸੰਗਤ ਵਿੱਚ ਪੈ ਕੇ ਨਸ਼ਾ, ਚੋਰੀ ਆਦਿ ਕੰਮਾਂ ਵਿੱਚ ਪੈ ਚੁੱਕੇ ਹਨ। ਲੁਧਿਆਣਾ ਸ਼ਹਿਰ ਦੇ ਸ਼ਿਮਲਾਪੁਰੀ ਇਲਾਕੇ ਦੇ ਵਿੱਚ ਰਹਿਣ ਵਾਲਾ ਸੁਖਵਿੰਦਰ ਸਿੰਘ ਨਾਂ ਦਾ ਮੁੰਡਾ ਆਪਣੇ ਵੱਡੇ ਭਰਾ ਸ਼ੁਭਮ ਨਾਲ ਮਿਲ ਕੇ ਦਾ ਬਾਈਟ ਸਪੋਰਟ ਨਾਂ ਦਾ ਫੂਡ ਹੱਟ ਲਗਾ ਰਿਹਾ ਹੈ, ਜਿਸ ਦੀ ਲੋਕਾਂ ਵੱਲੋਂ ਖੂਬ ਸ਼ਲਾਘਾ ਕੀਤੀ ਜਾ ਰਹੀ ਹੈ। ਸੁਖਵਿੰਦਰ ਨੇ ਦੱਸਿਆ ਕਿ ਉਸ ਦੀ ਉਮਰ 17 ਸਾਲ ਹੈ ਅਤੇ ਉਹ ਲੁਧਿਆਣਾ ਸ਼ਿਮਲਾਪੁਰੀ ਲੋਹਾਰਾ ਨੇੜੇ ਸਥਿਤ ਮੋਤੀ ਮਹਿਰਾ ਸਕੂਲ ਦੇ ਵਿੱਚ 12ਵੀਂ ਜਮਾਤ ਦਾ ਵਿਦਿਆਰਥੀ ਹੈ। ਉਹਨਾਂ ਨੇ ਦੱਸਿਆ ਕਿ ਉਹ ਅਤੇ ਉਸ ਦਾ ਭਰਾ ਸ਼ਾਮ 6 ਵਜੇ ਤੋਂ ਰਾਤ 10:30 ਵਜੇ ਤੱਕ ਫੂਡ ਹੱਟ ਲਗਾਉਂਦੇ ਹਨ। ਸੁਖਵਿੰਦਰ ਨੇ ਦੱਸਿਆ ਕਿ ਉਸ ਨੂੰ ਪੜ੍ਹਾਈ ਦੇ ਨਾਲ-ਨਾਲ ਗਾਉਣ ਦਾ ਵੀ ਬਹੁਤ ਸ਼ੌਂਕ ਹੈ। ਉਸ ਨੇ ਦੱਸਿਆ ਕਿ ਉਹ 2017 ਤੋਂ ਹੀ ਗਾਇਕ ਬਣਨ ਦੀ ਕੋਸ਼ਿਸ਼ ਕਰ ਰਿਹਾ ਹੈ, ਪਰੰਤੂ ਕੁਝ ਸਾਲ ਪਹਿਲਾਂ ਉਸ ਦੇ ਪਿਤਾ ਦਾ ਦੇਹਾਂਤ ਹੋ ਗਿਆ ਸੀ, ਜਿਸ ਕਰਕੇ ਉਸ ਦੀ ਗਾਇਕੀ ਸਣੇ ਪੜ੍ਹਾਈ ਉੱਤੇ ਵੀ ਬੁਰਾ ਅਸਰ ਪਿਆ। ਸੁਖਵਿੰਦਰ ਨੇ ਦੱਸਿਆ ਕਿ ਉਸ ਦਾ ਭਰਾ ਸ਼ੁਭਮ ਵੀ ਬਹੁਤ ਵਧੀਆ ਰੈਪ ਕਰਦਾ ਹੈ। ਸੁਖਵਿੰਦਰ ਨੇ ਅੱਗੇ ਦੱਸਿਆ ਕਿ ਉਹ ਪਿਛਲੇ ਸਾਲ ਪੰਜਾਬ ਦੇ reality show Voice of Punjab ਦੇ ਵਿੱਚ ਗਿਆ ਸੀ, ਜਿੱਥੇ ਉਹ ਨਹੀਂ ਚੁਣਿਆ ਗਿਆ। ਇਸ ਤੋਂ ਬਾਅਦ ਉਹ ਇਸ ਸਾਲ ਵੀ ਉਸ ਪ੍ਰੋਗਰਾਮ ਵਿੱਚ ਹਿੱਸਾ ਲੈਣ ਲਈ ਗਿਆ ਤਾਂ ਉਸਨੇ ਮਸ਼ਹੂਰ ਪੰਜਾਬੀ ਗਾਇਕ ਅਤੇ ਐਕਟਰ ਦਿਲਜੀਤ ਦੋਸਾਂਝ ਦਾ ਇੱਕ ਗੀਤ ਸੁਣਾਇਆ ਤਾਂ ਉਸ ਨੂੰ ਪ੍ਰੋਗਰਾਮ ਦੇ ਜੱਜਾਂ ਵੱਲੋਂ ਇਹ ਕਹਿ ਦਿੱਤਾ ਗਿਆ ਕਿ ਇਹ ਗਾਣਾ ਉਹਨਾਂ ਨੇ ਸੁਣਿਆ ਹੀ ਨਹੀਂ, ਜਿਸ ਤੋਂ ਬਾਅਦ ਸੁਖਵਿੰਦਰ ਨੇ ਧਾਰ ਲਿਆ ਕਿ ਉਹ ਬਿਨਾਂ ਕਿਸੇ ਪ੍ਰੋਗਰਾਮ ਦੇ ਵਿੱਚ ਗਾਏ ਆਪਣੇ ਕੰਮ ਦੇ ਨਾਲ-ਨਾਲ ਗਾਇਕੀ 'ਚ ਵੀ ਵੱਡਾ ਮੁਕਾਮ ਹਾਸਿਲ ਕਰੇਗਾ। ਇਸ ਮੌਕੇ ਜਦੋਂ ਉਹਨਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕੀ ਕੁਝ ਕਿਹਾ, ਤੁਸੀਂ ਵੀ ਜ਼ਰੂਰ ਸੁਣੋ।
ਰਾਂਝਾ ਕਰਦੀ ਨੀ ਮੈਂ ਅੱਜ ਆਪੇ ਰਾਂਝਾ ਹੋਈ। ਰਾਂਝਾ ਮੈਂ ਵਿੱਚ, ਮੈਂ ਰਾਂਝੇ ਵਿੱਚ, ਹੋਰ ਖਿਆਲ ਨਾ ਕੋਈ। ਸੱਦੋ ਨੀ ਮੈਨੂੰ ਧੀ ਦੋ ਜਾ ਤੇ ਮੈਨੂੰ ਹੀਰ ਨਾ ਆਖੋ ਕੋਈ। ਰਾਂਝੇ ਮੱਝੀਆਂ ਚਰਾਈਆਂ, ਰਾਂਝੇ ਮੱਝੀਆਂ ਚਰਾਈਆਂ, ਡੋਲੀ ਲੈ ਗਏ ਨੇ ਖੇੜੇ ਵੇ ਲੱਗ ਗਏ ਨੈਣ ਅਵੇੜੇ, ਲੱਗ ਗਏ ਨੈਣ ਅਵੇੜੇ ਵੇ ਡੋਲੀ ਲੈ ਗਏ ਨੇ ਖੇੜੇ। ਹੋ ਤੇਰਾ ਮੇਰਾ ਏ ਝਗੜਾ, ਤੇਰਾ ਮੇਰਾ ਏ ਝਗੜਾ, ਅੱਲਾ ਆਪ ਨਿਬੇੜੇ ਵੇ ਲੱਗ ਗਏ ਨੈਣ ਅਵੇੜੇ, ਲੱਗ ਗਏ ਨੈਣ ਅਵੇੜੇ ਵੇ ਡੋਲੀ ਲੈ ਗਏ ਨੇ ਖੇੜੇ, ਲੱਗ ਗਏ ਨੈਣ ਅਵੇੜੇ ਵੇ ਡੋਲੀ ਲੈ ਗਏ ਨੇ ਖੇੜੇ। ਹੋ ਰੱਖੀ ਵਾਸਤਾ ਖੁਦਾ ਦਾ, ਰੱਖੀ ਵਾਸਤਾ ਖੁਦਾ ਦਾ, ਹੋ ਰੱਖੀ ਵਾਸਤਾ ਖੁਦਾ ਦਾ, ਲੱਖ ਵਤਨਾਂ ਨੂੰ ਫੇਰੇ ਵੇ ਲੱਗ ਗਏ ਨੈਣ ਅਵੇੜੇ, ਡੋਲੀ ਲੈ ਗਏ ਨੇ ਖੇੜੇ ਵੇ ਲੱਗ ਗਏ ਨੈਣ ਅਵੇੜੇ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਸੁਖਵਿੰਦਰ ਸਿੰਘ ਤੇ ਮੇਰੇ ਨਾਲ ਮੇਰੇ ਵੱਡੇ ਬਾਈ ਸ਼ਿਵਮ ਜੀ। ਮੈਂ ਇਹਨਾਂ ਦੇ ਨਾਲ ਰਲ ਕੇ ਜੀ ਆਪਣਾ ਫੂਡ ਕਾਰਟ ਦਾ ਬਾਈਟ ਸਪੋਟ ਨਾਮ ਤੇ ਲਗਾਉਣ ਲੱਗਾ ਹਾਂ ਜੀ। ਤੇ ਸਾਡੀ ਲੋਕੇਸ਼ਨ ਹੈਗੀ ਹੈ ਜੀ ਦੁਸ਼ਹਿਰਾ ਗਰਾਊਂਡ ਸ਼ਿਮਲਾਪੁਰੀ, ਮਠਾੜੂ ਚੌਂਕ ਦੇ ਨੇੜੇ, ਤੇ ਦੁਸ਼ਹਿਰਾ ਗਰਾਊਂਡ ਦੇ ਬਿਲਕੁਲ ਸਾਹਮਣੇ ਆਪਣੇ ਫੂਡ ਕਾਰਟ ਲਗਾਉਣਾ ਹਾਂ ਜੀ। ਮੈਂ ਆਪਣੀ 12ਵੀਂ ਦੀ ਪੜ੍ਹਾਈ ਕਰਦਾ ਵਾਂ। ਸਕੂਲੋਂ ਆ ਕੇ 3 ਵਜੇ ਤੋਂ ਲੈ ਕੇ ਵੀਰੇ ਕੋਲੇ 10:30 ਵਜੇ ਤੱਕ ਫੂਡ ਕਾਰਟ ਦਾ ਕੰਮ, ਸਮਾਨ ਬਣਾ ਕੇ ਤੇ 6 ਵਜੇ ਅਸੀਂ ਰੇਹੜੀ ਲਗਾ ਲੈਂਦੇ ਹਾਂ ਆਪਣੀ। ਮੇਰੇ ਕੋਲੇ ਹੁੰਦੇ ਜੀ cheese corn roll, spiral potato, French fries ਤੇ ਮੋਮੋਜ਼ ਤਿੰਨ ਤਰ੍ਹਾਂ ਦੇ ਹੁੰਦੇ ਨੇ ਜੀ। ਤੇ ਜਦੋਂ ਮਰਜ਼ੀ ਤੁਸੀਂ ਸਾਡੇ ਕੋਲੇ ਆ ਕੇ, ਦਾ ਬਾਈਟ ਸਪੋਟ ਨਾਮ ਤੇ ਆਪਣਾ ਇੰਸਟਾਗ੍ਰਾਮ ਤੇ ਚੈਨਲ ਹੈ ਜੀ। ਤੇ ਗੱਲ ਮੇਨ ਜੋ ਹੈ, ਆਪਣਾ ਵੱਡੇ ਵੀਰਾਂ ਨੂੰ ਇਹ ਮੈਸੇਜ ਹੈ, ਜਿਹੜੇ ਜਿਨ੍ਹਾਂ ਦਾ ਕੰਮ ਨਹੀਂ ਚੱਲਦਾ, ਰੁਜ਼ਗਾਰ ਨਹੀਂ ਹੈ, ਜਿਹੜੇ ਇਸ ਟਾਈਮ ਇਹ ਕਲਯੁੱਗ ਦੇ ਵਿੱਚ ਵਿਹਲੇ ਫਿਰਦੇ ਨੇ, ਉਹਨਾਂ ਨੂੰ ਇਹੀ ਮੈਸੇਜ ਹੈ ਕਿ ਵੀਰੇ ਆਪਣੇ ਇਹਨਾਂ ਨਸ਼ਿਆਂ ਨੂੰ ਛੱਡ ਕੇ ਕਿ ਆਪਣਾ ਜੋ ਵੀ ਕੰਮ ਸਿੱਖ ਹੁੰਦਾ ਵਾ, ਸਿੱਖ ਕੇ ਨਾਲ ਦੀ ਨਾਲ ਆਪਾਂ ਕੰਮ ਕਰੀਏ। ਤੇ ਮੈਂ ਇਹੀ ਮੈਸੇਜ ਦੇਣਾ ਚਾਹਾਂਗਾ ਸਾਰਿਆਂ ਨੂੰ ਕਿ ਅੱਗੇ ਤੋਂ ਅੱਗੇ ਵਧੋ ਤੇ ਆਪਣੇ ਘਰ ਬਾਰ ਚਲਾਓ। ਧੰਨਵਾਦ।
ਤਾਂ ਵੇਖਿਆ ਤੁਸੀਂ ਲੁਧਿਆਣਾ ਸ਼ਹਿਰ ਦੇ ਸ਼ਿਮਲਾਪੁਰੀ ਦੇ ਵਸਨੀਕ ਮਠਾੜੂ ਚੌਂਕ ਦੇ ਨੇੜੇ ਜੋ ਫੂਡ ਹੱਟ ਲਗਾ ਕੇ ਦੋਨੋਂ ਭਰਾ ਆਪਣਾ ਗੁਜ਼ਰ ਬਸਰ ਕਰਨ ਦੇ ਲਈ, ਪਰਿਵਾਰ ਦਾ ਗੁਜ਼ਾਰਾ ਚਲਾਉਣ ਦੇ ਲਈ ਜੀ ਤੋੜ ਮਿਹਨਤ ਕਰ ਰਹੇ ਨੇ। ਜੋ ਦਰਸ਼ਕ ਇਸ ਰਿਪੋਰਟ ਨੂੰ ਦੇਖ ਰਹੇ ਹਨ, ਇਹਨਾਂ ਦੋਨਾਂ ਭਰਾਵਾਂ ਦੀ ਜੋੜੀ ਨੂੰ ਕੀ comment ਕਰਨਾ ਚਾਹੁੰਦੇ ਨੇ, ਕੀ ਪ੍ਰਤੀਕਰਮ ਦੇਣਾ ਚਾਹੁੰਦੇ ਨੇ, comment ਕਰਕੇ ਜ਼ਰੂਰ ਦੱਸੋ ਅਤੇ ਵੱਧ ਤੋਂ ਵੱਧ ਇਸ ਰਿਪੋਰਟ ਨੂੰ ਲਾਈਕ ਸ਼ੇਅਰ ਕਰੋ।